ਮੈਂ ਫੋਟੋ ਹੀ ਖਿੱਚ। ਇਹ ਅਮਰ ਕੰਬਾਈਨ ਨਾਭੇ ਵਾਲਿਆਂ ਦੀ।
ਹਾਂਜੀ, ਨਮਸਕਾਰ ਦੋਸਤੋ, ਜਿਵੇਂ ਤੁਸੀਂ ਬੜਾ ਪਿਆਰ ਦਿੰਦੇ ਹੋ ਮੇਰੀ ਫੇਸਬੁੱਕ ਨੂੰ R S Gill, R S Gill, Randhir Singh ਨਾਭੇ ਵਾਲਾ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਇਹੋ ਜਿਹੇ ਸ਼ਖਸ ਨਾਲ ਮਿਲਾਵਾਂਗੇ ਜਿਹਦੇ ਕੋਲ ਕਲਾ ਹੈ। ਕਲਾ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਗਾਣੇ ਦੀ, ਲਿਖਣ ਦੀ, ਕੋਈ ਮਸ਼ੀਨਰੀ ਬਣਾਉਣ ਦੀ। ਜਿਵੇਂ ਅਸੀਂ ਕੰਬਾਈਨ, ਤੁਸੀਂ ਕਹਿੰਦੇ ਹੋਵੋਗੇ ਬਾਈ ਤਾਂ ਕੰਬਾਈਨਾਂ ਦੀ ਗੱਲ ਕਰਨ ਲੱਗਿਆ। ਹਾਂ, ਸਾਡਾ ਨਾਭਾ ਸ਼ਹਿਰ ਕੰਬਾਈਨਾਂ ਦੇ ਨਾਲ ਬਹੁਤ ਜ਼ਿਆਦਾ ਮਸ਼ਹੂਰ ਹੈ, ਤਾਂ ਕਰਕੇ ਅਸੀਂ ਕੰਬਾਈਨਾਂ ਦੀ ਜਗ੍ਹਾ 'ਤੇ ਬੈਠੇ ਹਾਂ। ਪਰ ਜਿਹੜੀ ਕਲਾ ਹੈ ਉਹ ਹਰੇਕ ਨੂੰ ਨਹੀਂ ਪਰਮਾਤਮਾ ਦਿੰਦਾ, ਉਹ ਸ- ਹਜ਼ਾਰਾਂ 'ਚੋਂ ਦੋ ਚਾਰ ਬੰਦੇ, ਦਸ ਬੰਦੇ ਹੁੰਦੇ ਨੇ, ਕਿਉਂਕਿ ਜਿਹੜੀ ਬਾਈ ਕੋਲੇ ਕਲਾ ਹੈ, ਮੇਨ ਇਹ ਫੋਰਮ ਹੈ, ਉਹ ਆਪਣਾ ਪੇਂਟਰ ਹੈ ਕੰਬਾਈਨਾਂ ਦਾ, ਪਰ ਇੱਕ ਅਲੱਗ ਕਲਾ ਵੀ ਹੈ ਇਹਦੇ ਕੋਲ, ਉਹ ਕਲਾ ਹੈ ਗਾਣੇ ਲਿਖਣ ਦੀ। ਗਾਣਿਆਂ ਤੇ ਬਾਈ ਜੀ ਗਰੀਬੀ ਦਾਵੇ 'ਚ ਨਹੀਂ ਉੱਠ ਪਾਇਆ ਅਤੇ ਉਹਦੇ ਕਰਕੇ ਅੱਜ ਤੁਹਾਨੂੰ ਇਸ ਵੀਰ ਦੇ ਗਾਣੇ ਸੁਣਾਵਾਂਗੇ ਅਤੇ ਇਹਦੇ ਨਾਲ ਮਿਲਾਵਾਂਗੇ, ਕੀ ਨਾਮ ਹੈ, ਕਿਹੜਾ ਪਿੰਡ ਹੈ, ਸਾਰੀ ਗੱਲਬਾਤ। ਨਮਸਕਾਰ ਬਾਈ।
ਨਮਸਕਾਰ ਜੀ।
ਉੱਧਰ ਦੇਖ, ਬੋਲ, ਉੱਚੀ ਬੋਲੇ। ਕੀ ਹਾਲ ਚਾਲ ਹੈ?
ਠੀਕ ਹੈ ਜੀ ਸਰ।
ਅ, ਕਿਸ ਤਰ੍ਹਾਂ ਲੱਗਦਾ, ਕੀ ਨਾਮ ਹੈ ਪਹਿਲਾਂ ਤੁਹਾਡਾ?
ਮੇਰਾ ਨਾਮ ਜੀ ਕੇਵਲ ਲੁਬਾਣਾ ਕਹਿ ਕੇ ਮੈਨੂੰ ਬੁਲਾਉਂਦੇ ਨੇ ਜੀ ਪਿੰਡ ਦੇ ਵਿੱਚ।
ਠੀਕ ਠੀਕ ਹੈ ਜੀ।
ਮੇਰਾ ਲੁਬਾਣਾ ਪਿੰਡ ਆ, ਮਾਡਲ ਟਾਊਨ ਲੁਬਾਣਾ।
ਠੀਕ ਹੈ, ਉਰੇ ਕੀ ਕੰਮ ਕਰਦੇ ਹੋ?
ਉਰੇ ਮੈਂ ਪੇਂਟਰ ਦਾ ਕੰਮ ਕਰਦਾ ਜੀ, ਉਰੇ ਸਾਰੀਆਂ ਕੰਬਾਈਨਾਂ ਨੂੰ ਪੇਂਟਰ ਰੰਗ ਕਰ।
ਕਿਹੜੀ ਕੰਬਾਈਨ ਤੇ ਬੈਠੇ ਆਪਾਂ?
ਇਹ ਅਮਰ ਕੰਬਾਈਨ ਆ ਜੀ, ਨੌ ਸੌ ਸਤਾਸੀ ਅਮਰ ਕੰਬਾਈਨ।
ਠੀਕ ਹੈ, ਤੇ ਕਿੱਥੇ ਕੁ ਵੱਜਦੀ ਪੈਂਦੀ ਹੈ ਨਾ ਰੋਟੀ ਦੀ?
ਇਹ ਰੋਟੀ ਦੇ ਪੁਲ 'ਤੇ ਹੀ ਆ ਵੀਰ ਜੀ ਆਪਣੇ।
ਠੀਕ
ਹਾਂ, ਜਿਹੜਾ ਉਹ ਗੁਰਦੁਆਰੇ ਦਾ ਗੇਟ ਬਣਿਆ ਪਿਆ, ਉਹ ਲੰਘ ਕੇ ਪਹਿਲੀ ਗੇਟ ਆਪਣਾ ਮੇਨ ਸੁਰਿੰਦਰ ਵਾਲੀ ਫੈਕਟਰੀ ਦੇ ਪਹਿਲੇ ਨੰਬਰ 'ਤੇ ਹੀ ਆ।
ਠੀਕ ਹੈ। ਚਲੋ ਅੱਗੇ ਅੱਗੇ ਜਾ ਕੇ ਅੱਗੇ ਜਾ ਕੇ, ਠੀਕ ਹੈ, ਆਪਾਂ ਕਿਸੇ ਦਾ ਨਾਮ ਹੋਰ ਨਾ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਗੱਲ ਇਹ ਹੈ ਜੀ, ਜਿਹੜੀ ਤੁਸੀਂ ਸਾਨੂੰ ਦੱਸ ਰਹੇ ਸੀ ਵੀ ਮੇਰੇ ਕਲਾ ਹੈ ਅੰਦਰ ਗਾਣੇ ਲਿਖਣ ਦੀ, ਤੁਸੀਂ ਕਾਪੀਆਂ ਲਿਖੀਆਂ ਹੋਈਆਂ ਨੇ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕਿੰਨੇ ਕੁ ਗਾਣੇ ਲਿਖੇ ਹੋਏ ਸੀ? ਇੱਕ ਸਾਨੂੰ ਪਤਾ ਲੱਗਿਆ ਥੋ- ਇਹਨਾਂ ਨੂੰ ਇੱਕ ਪਤਾ ਲੱਗਿਆ ਮੈਨੂੰ, ਇਹਨਾਂ ਦੀ ਇੱਕ ਕਾਪੀ ਤੂੜੀਆ ਦੇ ਕਮਰੇ 'ਚ ਗੁੰਮ ਗਈ, ਉਹ ਤਾਂ ਹੁਣ ਲੱਭਣੀ ਪਤਾ ਨਹੀਂ ਕਿਵੇਂ ਲੱਭੂਗੀ, ਗੁੰਮ ਗਈ ਜੀ।
ਹਾਂ ਹਾਂਜੀ, ਉਹ ਭੈਣ ਦਾ ਵਿਆਹ ਸੀਗਾ ਜੀ, ਸਮਾਨ ਉਥਲ ਪੁਥਲ ਕਰਤਾ ਅਤੇ ਬੈੱਡ ਕਿਤੇ, ਹੋਰ ਕਿਤੇ ਸਮਾਨ ਅਤੇ ਕਾਪੀਆਂ ਕੂਪੀਆਂ ਸਾਰੀਆਂ ਖ ਖਿੰਡ ਖੱਪਰ ਹੋ ਗਏ।
ਠੀਕ ਹੈ। ਠੀਕ ਹੈ। ਅੱਛਾ, ਜਦੋਂ ਤੋਂ ਜਦੋਂ ਤੁਸੀਂ ਗਾਣੇ ਲਿਖਦੇ ਸੀ, ਕਿਸ ਸਮੇਂ ਲਿਖਦੇ ਸੀ?
ਹਾਂਜੀ,
ਕੰਮ ਕਰਦੇ ਹੋਏ ਲਿਖਦੇ ਸੀ ਜਾਂ ਸੌਣ ਵੇਲੇ ਜਾਂ ਜ- ਜਾਗਦੇ ਹੋਏ, ਕਈ ਕਈ ਤਰ੍ਹਾਂ ਲਿਖਦੇ, ਜਾਂ ਕੋਈ ਟਾਈਮ ਲੱਗਣਾ, ਸਪੈਸ਼ਲ ਟਾਈਮ ਕੱਢਦੇ ਸੀ?
ਇਹਦਾ ਕੋਈ ਟਾਈਮ ਨਹੀਂ ਜੀ ਗਾਣੇ ਦਾ, ਜਦੋਂ ਵੀ ਦਿਮਾਗ ਦੇ ਵਿੱਚ ਆ ਜਾਣਾ ਅਤੇ ਉਦੋਂ ਹੀ ਕਈ ਵਾਰੀ ਪੈੱਨ ਨਹੀਂ ਸੀ ਹੁੰਦਾ ਅਤੇ ਆਪਾਂ ਧਰਤੀ 'ਤੇ ਹੀ ਲਿਖ ਲੈਂਦੇ ਸੀ।
ਹੂੰ। ਹਾਂ, ਧਰਤੀ 'ਤੇ ਲਿਖ ਲੈਂਦੇ ਸੀ, ਮਤਲਬ ਚਾਕ ਚੂਕ ਨਾਲ ਜੋ ਵੀ।
ਹਾਂਜੀ। ਹਾਂ ਹਾਂ, ਡੱਕੇ ਨਾਲੇ ਲਿਖਦੇ।
ਅੱਛਾ, ਮਤਲਬ ਕੰਮ ਕਰਦੇ ਵੀ ਲਿਖ ਲੈਂਦੇ ਸੀ।
ਕੰਮ ਕਰਦੇ ਤਾਂ ਬਾਹਲੀਆਂ ਘੈਂਟ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ ਜੀ, ਜਦੋਂ ਪੂਰਾ ਲੋਡ 'ਤੇ ਕੰਮ ਹੁੰਦਾ।
ਅੱਛਾ, ਓਕੇ। ਤੇ ਕੁਛ ਸਾਨੂੰ ਇਹ ਸੁਣਾਓ ਵੀ ਜੋ ਤੁਸੀਂ ਲਿਖਿਆ ਹੋਵੇ, ਕੋਈ ਇੱਕ ਗਾਣਾ ਕੋਈ ਤੁਸੀਂ ਉਹ ਸੁਣਾਓ ਸਾਨੂੰ।
ਹਾਂਜੀ। ਇਹ ਮੈਂ ਜਿਹੜੀ ਕੰਬਾਈਨ ਦੇ ਵਿੱਚ ਰੰਗ ਕਰਦਾ ਜੀ, ਆਪਣੇ ਅਮਰ ਕੰਬਾਈਨ ਨੌ ਸੌ ਸਤਾਸੀ, ਰੋਟੀ ਪੁਲ ਨਾਭਾ, ਮੇਰਾ ਪਿੰਡ ਲੁਬਾਣਾ ਮਾਡਲ ਟਾਊਨ ਅਤੇ ਕੇਵਲ ਕੇਵਲ ਲੁਬਾਣਾ ਮੇਰਾ ਨਾਮ।
ਠੀਕ ਹੈ ਜੀ। ਹੂੰ। ਉਹ ਹੋ ਗਿਆ, ਹੋ ਗਿਆ, ਹੋ ਗਿਆ। ਗਾਣਾ ਗਾਣਾ ਸੁਣਾਓ ਜੀ ਕਿਹੜਾ?
ਗਾਣਾ ਇਸ ਕੰਬਾਈਨ ਦੇ ਉੱਤੇ ਜੋ ਲਿਖਿਆ ਮੈਂ ਉਹ ਤੁਹਾਨੂੰ ਸੁਣਾਉਣਾ।
ਹਾਂਜੀ।
ਘਰ ਵਾਲੀ ਹੁੰਦੀ ਹੈ ਜੀ, ਆਪਣੇ ਪੇਕਿਆਂ ਦੇ ਘਰੇ ਗਈ ਹੁੰਦੀ ਆ, ਉੱਥੇ ਉਹਦੇ ਤਾਏ ਚਾਚੇ ਦਾ ਮੁੰਡਾ ਆਪਾਂ ਕੰਬਾਈਨ ਲੈ ਕੇ ਆਉਂਦਾ ਅਤੇ ਉਸ ਕੰਬਾਈਨ ਦੀ ਸਿਫਤ ਸੁਣ ਕੇ ਵੀ ਪੈਸੇ ਵਧੀਆ ਕਮਾਉਂਦੀ ਆ, ਆਪਣੇ ਘਰ ਵਾਲੇ ਨੂੰ ਆ ਕੇ ਆਪਣੇ ਘਰ ਸਿਫਤ ਕਰਦੀ ਆ ਉਹ ਮਸ਼ੀਨ ਦੀ ਵੀ ਆਪਾਂ ਵੀ ਕੰਬਾਈਨ ਲੈਣੀ ਆ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਓਕੇ,
ਅਤੇ ਉਸ ਕੰਬਾਈਨ ਬਾਰੇ ਮੈਂ ਚਾਰ ਲਾਈਨਾਂ ਲਿਖੀਆਂ ਜੀ।
ਸੁਣਾਓ ਜੀ।
ਮੇਰੇ ਪੇਕਿਆਂ ਤੋਂ ਆਈ ਆਂ ਮੈਂ ਕੱਲ੍ਹ ਵੇ, ਮੇਰੀ ਸੁਣ ਲਾ ਉਰਾਂ ਨੂੰ ਹੋ ਕੇ ਗੱਲ ਵੇ। ਮੇਰੇ ਪੇਕਿਆਂ ਤੋਂ ਆਈ ਆਂ ਮੈਂ ਕੱਲ੍ਹ ਵੇ, ਮੇਰੀ ਸੁਣ ਲਾ ਉਰਾਂ ਨੂੰ ਹੋ ਕੇ ਗੱਲ ਵੇ। ਵੱਡ ਵੱਡ ਝੋਨਾ ਲਾਉਂਦੀ ਨੋਟਾਂ ਦੇ ਢੇਰ, ਵੱਡ ਵੱਡ ਝੋਨਾ ਲਾਉਂਦੀ ਨੋਟਾਂ ਦੇ ਢੇਰ, ਮੂੰਹ ਜੋੜ ਜੋੜ ਸਾਰੇ ਈਓ ਕਹਿਣ ਮਿੱਤਰਾ ਵੇ ਜਿਹੜੀ ਅਮਰ ਕੰਬਾਈਨ ਰੀਝਾਂ ਨਾ ਬਣਾਉਂਦੇ ਫੋਰਮੈਨ ਮਿੱਤਰਾ ਵੇ ਜਿਹੜੀ ਅਮਰ ਕੰਬਾਈਨ ਰੀਝਾਂ ਨਾ ਬਣਾਉਂਦੇ ਫੋਰਮੈਨ ਮਿੱਤਰਾ ਵੇ ਜਿਹੜੀ ਅਮਰ ਕੰਬਾਈਨ। ਲਿਆਉਂਗਾ ਮੈਂ ਪੇਟੀ ਬੰਦ ਇੰਜਣ ਤਰਾ ਕੇ, ਸਾਰੇ ਲਾ ਦੂੰਗਾ ਅਲਾਂਬੇ ਇੱਕ ਸੀਜ਼ਨ ਚ ਲਾ ਕੇ। ਫੇਰ ਦੇਖੀ ਖੇਤਾਂ ਵਿੱਚ ਧੂੜਾਂ ਪੱਟਦੀ ਨੀ ਨਾਭੇ ਸ਼ਹਿਰ ਤੋਂ ਲਿਆਉਣੀ, ਸ਼ਹਿਰ ਤੋਂ ਲਿਆਉਣੀ ਪੂਰੇ ਪੱਚੀ ਲੱਖ ਦੀ ਨੀ ਨਾਭੇ ਸ਼ਹਿਰ ਤੋਂ ਲਿਆਉਣੀ। ਕਰਦਾ ਸਪਿੱਤ ਇਹਦੀ ਸਾਰਾ ਹੀ ਜਹਾਨ ਵੇ, ਐਂਗਲਾਂ ਤੋਂ ਲੈ ਕੇ ਸਾਰਾ ਟਾਟਾ ਦਾ ਸਮਾਨ ਵੇ।
ਓਕੇ।
ਲੈਣੀ ਆ ਜ਼ਰੂਰ ਹਰੇ ਚਿੱਟੇ ਰੰਗ ਵਾਲੀ, ਲੈਣੀ ਆ ਜ਼ਰੂਰ ਹਰੇ ਚਿੱਟੇ ਰੰਗ ਵਾਲੀ, ਇੱਥੇ ਗਾਹਕਾਂ ਦੀ ਲੱਗ ਜਾਂਦੀ ਲੈਣ ਮਿੱਤਰਾ ਵੇ ਜਿਹੜੀ ਅਮਰ ਕੰਬਾਈਨ ਰੀਝਾਂ ਨਾ ਬਣਾਉਂਦੇ ਫੋਰਮੈਨ ਮਿੱਤਰਾ ਵੇ ਜਿਹੜੀ ਅਮਰ ਕੰਬਾਈਨ। ਹੋ ਜਿਹੜੇ ਨੀ ਸ਼ਰੀਕੇ ਵਿੱਚ ਉਂਗਲਾਂ ਸੀ ਲਾਉਂਦੇ ਆਪਾਂ, ਇੱਕ ਉੱਤੇ ਦੇਣਾ ਚਾੜ ਸੱਪ ਨੀ। ਕੱਲ੍ਹ ਨੂੰ ਸਵੇਰੇ ਮੈਂ ਲਵਾਣੇ ਪਿੰਡ ਜਾ ਕੇ ਲੈਣਾ, ਕੇਬਲ ਡਰਾਈਵਰੀ ਤੇ ਰੱਖਣੀ। ਉਹ ਕੱਲ੍ਹ ਨੂੰ ਸਵੇਰੇ ਮੈਂ ਲਵਾਣੇ ਪਿੰਡ ਜਾ ਕੇ ਲੈਣਾ, ਕੇਬਲ ਡਰਾਈਵਰੀ ਤੇ ਰੱਖਣੀ। ਫੇਰ ਦੇਖੀ ਬਿੱਲੋ ਕਿੰਨੇ ਆਉਣਗੇ ਨਜ਼ਾਰੇ, ਫੇਰ ਦੇਖੀ ਬਿੱਲੋ ਕਿੰਨੇ ਆਉਣਗੇ ਨਜ਼ਾਰੇ। ਦੇਖੀ ਜੀਟੀ ਰੋਡ ਉੱਤੇ ਜਦੋਂ ਆਊ ਨੱਚਦੀ ਨੀ ਨਾਭੇ ਸ਼ਹਿਰ ਤੋਂ ਲਿਆਉਣੀ, ਸ਼ਹਿਰ ਤੋਂ ਲਿਆਉਣੀ ਪੂਰੇ ਪੱਚੀ ਲੱਖ ਦੀ ਨੀ ਨਾਭੇ ਸ਼ਹਿਰ ਤੋਂ ਲਿਆਉਣੀ।
ਠੀਕ ਹੈ ਜੀ ਬਾਈ ਜੀ, ਇਹ ਤੁਹਾਡਾ ਗਾਣਾ ਜਿਹੜਾ ਕੰਬਾਈਨ 'ਤੇ ਬਣਾਇਆ ਹੋਇਆ।
ਹਾਂਜੀ।
ਤੇ ਇੱਕ ਨਾ ਤੁਸੀਂ ਸਾਨੂੰ ਇੱਕ ਹੋਰ ਸੁਣਾ ਰਹੇ ਸੀ ਬੈਠੇ ਵੀ ਰੁੱਸ ਗਈ ਉਸ ਜਗ੍ਹਾ 'ਤੇ ਮਿਲਾਂਗੇ, ਉਹਦਾ ਮਤਲਬ ਇੱਕ ਛੋਟਾ ਜਿਹਾ ਸਾਨੂੰ ਉਹ ਵੀ
ਹਾਂਜੀ ਹਾਂ, ਉਹ ਇੱਕ ਪੈਰਾ ਸੁਣਾ।
ਟੱਪਾ ਜਿਹਾ ਸੁਣਾ ਦਿਓ ਛੋਟਾ ਜਿਹਾ,
ਟੱਪਾ ਜਿਹਾ ਉਹ ਵੀ ਸੁਣਾ।
ਹਾਂਜੀ ਹਾਂਜੀ, ਇੱਕ ਪੈਰਾ ਸੁਣਾ।
ਜਿਹੜਾ ਦੋ ਲਾਈਨਾਂ ਦਾ ਟੱਪਾ ਜੀ।
ਕਿਵੇਂ ਆ ਗਈ ਸਾਡੀ ਯਾਦ ਕੁੜੇ, ਨੀ ਅੱਜ ਕਈ ਸਾਲਾਂ ਤੋਂ ਬਾਅਦ ਕੁੜੇ। ਹਾਏ ਕਿਵੇਂ ਆ ਗਈ ਸਾਡੀ ਯਾਦ ਕੁੜੇ, ਨੀ ਅੱਜ ਕਈ ਸਾਲਾਂ ਤੋਂ ਬਾਅਦ ਕੁੜੇ। ਜਿਹੜੀ ਥਾਂ ਤੇ ਆਪਾਂ ਮਿਲਦੇ ਸੀ, ਜਿਹੜੀ ਥਾਂ ਤੇ ਆਪਾਂ ਮਿਲਦੇ ਸੀ, ਦੋ ਘੜੀਆਂ ਉੱਥੇ ਬਹਿ ਜਾਂਦੇ। ਨੀ ਜਦੋਂ ਆਥਣ ਵੇਲਾ ਹੋ ਜਾਂਦਾ, ਨੀ ਕਮਲੇ ਜੇ ਹੋ ਕੇ ਬਹਿ ਜਾਂਦੇ। ਹਾਏ ਨੀ ਜਦੋਂ ਸ਼ਾਮ ਦਾ ਵੇਲਾ ਹੋ ਜਾਂਦਾ, ਹਾਏ ਕਮਲੇ ਜੇ ਹੋ ਕੇ ਬਹਿ ਜਾਂਦੇ, ਨੀ ਪਾਗਲ ਜੇ ਹੋ ਕੇ ਬਹਿ ਜਾਂਦੇ।
ਬਾਈ ਮੈਨੂੰ ਇਹ ਲੱਗਦਾ ਬਾਈ ਦੀ ਆਹ ਗਾਣਾ ਸੁਣ ਕੇ, ਜਿਹੜਾ ਪਹਿਲਾਂ ਵੀ ਵਧੀਆ, ਦੂਜਾ ਸੁਣ ਕੇ ਵੀ ਬਾਈ ਕੋਈ ਘਟਨਾ ਵਾਪਰੀ ਲੱਗਦੀ ਹੈ।
Randhir ਬਾਈ, ਇਹ ਨਾ
ਕੋਈ ਕੋਈ
ਬਿਲਕੁਲ ਵੀਰ ਜੀ।
ਇਹ ਇਹ ਇੱਕ ਤਾਂ ਇਹ ਪਤਾ ਕੀ ਹੁੰਦਾ, ਜਿਹੜਾ ਬੰਦਾ ਬਾਈ ਟੁੱਟਿਆ ਜਿਹਾ ਹੁੰਦਾ ਹੈ ਨਾ ਬਾਈ, ਜਿਵੇਂ ਹੁਣ ਇਹ ਬਾਈ ਗਰੀਬੀ ਤੋਂ ਵੀ ਟੁੱਟਿਆ ਹੋਇਆ ਹੈ ਨਾ, ਤਾਂ ਬਾਈ ਨੂੰ ਇਹ ਗੱਲਾਂ ਫਿਰ ਬਾਈ ਦੇ ਦਿਮਾਗ 'ਚ ਆਉਂਦੀਆਂ ਨੇ, ਤਾਂ ਬਾਈ ਦੀ ਕਲਮ ਹੈ ਜਿਹੜੀ ਉਧਰ ਵੱਲ ਨੂੰ ਜਾਂਦੀ ਹੈ।
ਹਾਂ ਹਾਂ ਕਿ ਹਾਂ ਗਰੀਬੀ ਤੋਂ ਵੀ ਟੁੱਟਿਆ, ਊਂ ਵੀ ਟੁੱਟਿਆ। ਹਾਂ, ਨਹੀਂ ਇਹ ਉਹ ਉਹ ਲਿਖਦੀ ਹੈ ਤੇ ਆਹ ਬਾਈ ਮੈਨੂੰ ਘਟਨਾ ਹੋਈ ਲੱਗਦੀ ਹੈ ਤੇਰੇ ਨਾਲ ਸ਼ਾਇਦ,
ਜੋ ਇਹਨਾਂ ਨੇ ਆਹ ਲਿਖਿਆ ਬਹੁਤ ਵਧੀਆ ਹੈ।
ਵੀਰ ਜੀ, ਹੁਣ ਤੁਸੀਂ ਹੁਣ ਤੁਸੀਂ
ਕਿਸੇ ਨਾਲ ਪਿਆਰ ਕੀਤਾ ਸੀ?
ਮੈਨੂੰ ਲੱਗਦਾ ਵੀ ਕੋਈ ਪਿਆਰ ਪਿਊਰ ਆਈ ਕਹਾਣੀ।
ਹੁਣ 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 ਤੁਸੀਂ ਚੇਤੇ ਨਾ ਕਰਾਓ, ਮੈਂ ਹੁਣੇ ਰੋਣ ਲੱਗ ਜਾਣਾ।
ਨਹੀਂ ਨਹੀਂ ਫਿਰ ਚੇਤੇ ਨਾ ਕਰੋ ਤੁਸੀਂ, ਤੁਸੀਂ ਚੇਤੇ ਨਾ ਕਰੋ, ਤੁਸੀਂ ਰੋਣਾ ਨਹੀਂ।
ਮਾਤਾ ਇਹ ਗਾਣੇ ਤੋਂ ਲੱਗਣ ਲੱਗ ਗਿਆ। ਬਾਕੀ ਮੈਂ ਇੱਕ ਗੱਲ ਕਹਿਣਾ, ਬਾਈ ਨੇ ਕਈਆਂ ਨਾਲ ਕੰਟੈਕਟ ਕੀਤਾ, ਠੀਕ ਹੈ, ਗਰੀਬੀ ਦਾਅਵੇ ਹੋਣ 'ਚ ਨਹੀਂ ਵੀਰ ਨੂੰ ਕਿਸੇ ਨੇ ਹੱਥ ਪਾਇਆ, ਤਾਂ ਸਾਡੇ ਜਿੰਨੇ ਲੋਕ ਦੇਖਦੇ ਆ, ਆਡੀਅੰਸ ਦੇਖਦੀ ਹੈ ਫੇਸਬੁੱਕ 'ਤੇ, ਕਿਉਂਕਿ ਸਾਡੇ ਨਾਲ ਵੀ ਦੁਨੀਆ ਜੁੜੀ ਹੋਈ ਹੈ, ਤਾਂ ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਬਾਈ ਦੀ ਮਦਦ ਕਰੋ। ਇਹਦੇ ਗਾਣੇ ਲਿਖੇ ਹੋਏ ਗਾਣੇ ਨੇ, ਤਾਂ ਉਹ ਜ਼ਰੂਰ ਕੀ ਕਹਿੰਦੇ ਨੇ, ਲਿਖੇ ਹੋਏ ਗਾਣੇ ਨੇ ਵੀ ਜ਼ਰੂਰ ਉਹ ਗਾਣਿਆਂ ਦੇ ਵਿੱਚ ਬਾਈ ਦੇ ਆ ਕੇ ਸੁਣੋ, ਇਹਨਾਂ ਨੂੰ ਮਿਲੋ। ਕੋਈ ਪ੍ਰੋਡਿਊਸਰ ਦੇਖ ਰਿਹਾ, ਕੋਈ ਡਾਇਰੈਕਟਰ ਦੇਖ ਰਿਹਾ, ਕੋਈ ਗੀਤਕਾਰ ਦੇਖ ਰਿਹਾ, ਕੋਈ ਸਿੰਗਰ ਦੇਖ ਰਿਹਾ, ਤਾਂ ਇਹ ਵੀਰ ਨੂੰ ਜ਼ਰੂਰ ਮਿਲੋ, ਕਿਉਂਕਿ ਇਹਦੇ ਇਹਦੇ ਮਿਲਣਾ ਤੁਹਾਨੂੰ ਇੱਕ ਨਵੇਂ ਗਾਣੇ ਮਿਲ ਸਕਦੇ ਨੇ, ਠੀਕ ਹੈ, ਇਹਦਾ ਘਰ ਚੱਲ ਸਕਦਾ। ਇਹ ਗੱਲ ਇਹ ਹੈ, ਇੱਕ ਜਿਵੇਂ ਦੋ ਹਜ਼ਾਰ ਪੰਜ ਆਇਆ, ਰਮਨ ਜੀ ਕਿਹੜਾ ਗਾਣਾ ਮਸ਼ਹੂਰ ਹੋਇਆ ਦੋ ਹਜ਼ਾਰ ਪੰਜ 'ਚ ਲਿਖਿਆ ਸੀ, ਆ ਹੁਣ ਬਹੁਤ ਚੱਲ ਪਈ ਉਹਦੀ ਰੀਅਲ ਰੂਲ,
ਉਹ ਗਾਣਾ ਬਹੁਤ ਚੱਲਿਆ ਜੀ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਕਿਹੜਾ? ਹਾਂ
ਦੇਖੋ ਬਾਈ, ਉਹ ਸਾਗਰ ਸਿੰਗਰ ਹੋਏ ਨੇ, ਉਹਨਾਂ ਦੀ ਵਾਈਫ, ਦੋਨਾਂ ਨੇ ਗਾਇਆ ਸੀ ਜਦੋਂ ਗਾਣਾ ਦੋ ਹਜ਼ਾਰ ਪੰਜ ਚ ਗਾਇਆ ਸੀ, ਪਰ ਉਹਨਾਂ ਨੂੰ ਪ੍ਰਸਿੱਧੀ ਉਦੋਂ ਨਹੀਂ ਮਿਲੀ ਜੀ।
ਮਿਲੀ।
ਦੇਖੋ ਰੱਬ ਦੇ ਰੰਗ ਦੇਖੋ ਕਿਵੇਂ ਦੇ, ਉਹਨਾਂ ਦੀ ਜ਼ਿੰਦਗੀ ਲੱਗ ਗਈ ਗੀਤ ਗਾਉਂਦੇ ਗਾਉਂਦੇ ਨੂੰ, ਹੈ ਨਾ ਜੀ, ਲਿਖਦੇ ਲਿਖਦੇ ਨੂੰ, ਪਰ ਪ੍ਰਸਿੱਧੀ ਨਾ ਮਿਲੀ। ਪ੍ਰਸਿੱਧੀ ਹੁਣ ਮਿਲੀ ਹੈ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਤਾਂ ਉਹਨਾਂ ਦਾ ਰੀਲਾਂ ਇੰਨੀਆਂ ਕੁ ਬਣ ਗਈਆਂ, ਮਿਲੀਅਨ 'ਚ ਗਈਆਂ ਉਹਨਾਂ ਦੀਆਂ ਰੀਲਾਂ ਜੀ, ਮਿਲੀਅਨ 'ਚ।
ਬਾਈ ਤੁਸੀਂ ਕਿੰਨੇ ਕੁ ਟਾਈਮ ਤੋਂ ਲਿਖ ਰਹੇ ਹੋ?
ਅਤੇ ਵੀਡੀਓ ਉਹਨਾਂ ਦੀ ਇੰਨੀ ਵਾਇਰਲ ਹੋਈ। ਇਹ ਇਹ ਕੁਛ ਨਹੀਂ ਪਤਾ ਹੁੰਦਾ ਬਾਈ ਵੀ ਜਦ ਬਾਬੇ ਦੀ ਨਿਗਾਹ ਸਿੱਧੀ ਹੁੰਦੀ ਹੈ ਨਾ, ਕਦ ਵੀ ਤੁਹਾਡਾ ਵੀ ਕੀ ਪਤਾ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਕੀ ਪਤਾ ਤੁਸੀਂ ਆ ਕੰਬਾਈਨ ਨੂੰ ਰੰਗ ਰਹੇ ਹੋ ਤਾਂ ਕੋਈ ਪ੍ਰੋਡਿਊਸਰ ਜਾਂ ਡਾਇਰੈਕਟਰ ਆਵੇ ਜਾਂ ਕੋਈ ਸਿੰਗਰ ਵਧੀਆ ਆਉਣ ਤਾਂ ਉਹ ਕਹਿਣ ਕੇਵਲ ਜੀ ਚਲੋ ਸਾਡੇ ਨਾਲ, ਅਸੀਂ ਤੁਹਾਡਾ ਗੀਤ ਕਰਦੇ ਹਾਂ।
ਤੇ ਹਮੇਸ਼ਾ ਹੌਸਲਾ ਅਫਜ਼ਾਈ ਕਰਿਓ, ਕਿਉਂਕਿ ਫੇਸਬੁੱਕ ਵਿਦਵਾਨ ਜਿਹੜੇ ਬੈਠੇ ਹੋਣਗੇ, ਜਿਹੜੇ ਘਰੇ ਬੈਠ ਕੇ ਦੇਖਦੇ ਹੋਣਗੇ ਵੀ ਆਹ ਕੀ ਹੈ, ਕਮੈਂਟ ਮਾਰਨ ਲੱਗੇ ਜ਼ਰੂਰ ਸੋਚਿਆ ਕਰੋ। ਇੱਕ ਤੁਹਾਡੇ ਕਮੈਂਟ ਨਾਲ ਬਾਈ ਨੂੰ ਦਿਲ ਤੋਂ ਖੁਸ਼ੀ ਮਿਲ ਸਕਦੀ ਹੈ, ਇੱਕ ਤੁਹਾਡੇ ਕਮੈਂਟ ਨਾਲ ਬਾਈ ਮੋਟੀਵੇਸ਼ਨ ਥੱਲੇ ਹੋ ਸਕਦਾ ਵੀ ਛੱਡ ਯਾਰ ਕੀ ਕਰੀਏ, ਹੈ ਨਾ। ਤਾਂ ਕਮੈਂਟ ਜ਼ਰੂਰ ਸੋਚ ਕੇ ਮਾਰਿਆ ਕਰੋ, ਇੱਕ ਗਰੀਬ ਬੰਦੇ ਨੂੰ ਜ਼ਰੂਰ ਉਠਾਉਣ ਦੀ ਕੋਸ਼ਿਸ਼ ਕਰਿਆ ਕਰੋ।
ਇਹਨੂੰ ਉਠਾਉਣਾ ਇਸ ਬੰਦੇ ਨੂੰ ਆਪਾਂ ਜੀ।
ਇਹ ਬੰਦੇ ਨੂੰ ਪ੍ਰਮਾਤਮਾ ਚਾਹਿਆ ਤਾਂ ਆਉਣ ਵਾਲੇ ਦਿਨ 'ਚ ਜਿੰਨੀ ਇਹਦੀ ਆਵਾਜ਼ ਸੁਰੀਲੀ ਹੈ ਤਾਂ ਤੁਸੀਂ ਵੱਡੇ ਚੈਨਲਾਂ 'ਤੇ ਦੇਖੋਗੇ। Thank you.